ਪਿੱਛੇ ਰਹੇ। ਗੱਗੀ ਜੀ ਨੂੰ ਬਚਾ ਦਿਓ, ਗੱਗੀ ਜੀ ਵੀ ਅੱਗੇ ਆਏ। ਦਾ ਬੋਲ ਸਾਚੇ ਦਰਬਾਰ ਕੀ ਜੈ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ।
सदमिन्न शरदो वन्ति देवायुरानशराजनशन्तनो ब्राह्मोपुत्रासो पितरो भवन्ति मानोमधियादिषदायुर्भन्तः अदतिरजौरतिरन्तरिक्षरदतिर्माता स पिता स पुत्रः विश्वे देवा अदतिः पञ्चजनादतिर्जातुमदतिर्जनित्वम्। ॐ नमो देव्यै महादेव्यै शिवायै सततं नमः। नमः प्रणतास्मदां देहि सौभाग्यमारोग्यं देहि मे परमं सुखं रूपं देहि जयं देहि यशो देहि दशो जय वदने मनोरमां देहि मनोरुतान् सारणीं संसारसागरस्य बलोद्भवाम्। ॐ ज्ञानिनामपि चेतांसि देवी भगवती हि सा बलादाकृष्य मोहाय महामाया प्रयच्छति। दुर्गे स्मृता हर्षि भीतिं दारिद्र्यदुःखहारिणि का त्वदन्न। बहुत बहुत बधाई आपको।
ਆਸ਼ੀਰਵਾਦ
आपको आप कृपा करेंगे, पूरी तैयारी रखो। जय माता।
ਬਜਰੰਗੇ, ਹਰ ਹਰ ਮਹਾਦੇਵ। ਦਵਿੰਦਰ ਬਗਰੀਆ।
ਹਾਂਜੀ ਸਰ, ਬਗਰੀਆ ਸਾਹਿਬ, ਅੱਜ ਜਿਹੜਾ ਕਿ ਅੱਜ ਕਾਗਜ਼ ਭਰਨ ਵਾਸਤੇ ਤੁਸੀਂ ਆਏ ਹੋ, ਲੁਧਿਆਣਾ ਲੋਕ ਸਭਾ ਤੋਂ ਸੀਟ ਲੜ ਰਹੇ ਹੋ, ਅੱਜ ਡੀ ਸੀ ਸਾਹਿਬ ਕੋਲ ਕਾਗਜ਼ ਆਪਣੇ ਜ਼ਬਤ ਕਰਨ ਆਏ ਹੋ, ਕੀ ਕਹਿਣਾ?
ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਪ੍ਰਸ਼ਾਸਨ ਨੇ ਇੱਕ ਬੜੀ ਵਧੀਆ ਬਣਾਈ ਹੈ ਲੋਕ ਸਭਾ, ਰਾਜ ਸਭਾ ਜਾਂ ਕਾਰਪੋਰੇਸ਼ਨ ਦੇ ਇਲੈਕਸ਼ਨ। ਇਹ ਸਿਰਫ ਸਮਾਜ ਦੇ ਸੁਧਾਰਨ ਲਈ ਤਿੰਨ ਪ੍ਰਣਾਲੀਆਂ ਬਣਾਈਆਂ, ਜਿਹਦੇ ਵਿੱਚ ਅਸੀਂ ਅੱਜ ਲੋਕ ਸਭਾ ਦੇ ਵਿੱਚ ਆਪਣਾ ਨਾਮਜ਼ਦ ਕਰਕੇ ਕਰਨੀ ਤਾਂ ਅਸੀਂ ਲੋਕ ਸੇਵਾ ਹੀ ਹੈ। ਕਈ ਜਿਹੜੀਆਂ ਪੈਂਡਿੰਗ ਕੰਮ ਚੱਲ ਰਹੇ ਹੈ, ਜਿਹੜੇ ਆਮ ਛੋਟੇ ਗਰੀਬ ਤਬਕੇ ਲੋਕਾਂ ਨੂੰ ਜਾਂ ਜ਼ਰੂਰਤਮੰਦ ਲੋਕਾਂ ਦੀ ਮਦਦ ਨਹੀਂ ਹੋ ਪਾਉਂਦੀ, ਉਹ ਸਾਡੇ ਰੂਪ ਦੇ ਵਿੱਚ ਇੱਕ ਕਹਿੰਦੇ ਨਾ ਕੋਈ ਨਾ ਕੋਈ ਕੈਂਡੀਡੇਟ ਖੜ੍ਹਦਾ ਔਰ ਜਿੱਤਦਾ, ਜਿੱਤ ਕੇ ਉਹ ਸਰਕਾਰਾਂ ਦੇ ਵਿੱਚੋਂ ਆਪਣੇ ਕਈ ਐਸੇ ਕੰਮ ਹੈਗੇ ਜਿਹੜੇ ਪੂਰਨ ਕਰਾਉਂਦਾ।
ਜੀ ਸਰ, ਕਿਹੜੇ ਕਿਹੜੇ ਮੁੱਦੇ ਹੋਣਗੇ ਤੁਹਾਡਾ, ਜਿਵੇਂ ਤੁਸੀਂ ਬਾਈ ਚਾਂਸ ਅੱਜ ਉਹ ਮੁੱਦੇ ਨੂੰ ਲੈ ਕੇ ਕਿਹੜੇ ਕਿਹੜੇ ਮੁੱਦੇ ਲੈ ਕੇ ਚੱਲੇ ਹੋ?
ਸਭ ਤੋਂ ਪਹਿਲਾਂ ਇਨਸਾਨੀਅਤ ਦਾ ਮੁੱਦਾ ਜੀ, ਇਨਸਾਨੀਅਤ ਹੋਣੀ ਚਾਹੀਦੀ ਸਾਰਿਆਂ ਵਿੱਚ। ਧਰਮ ਜਿਹੜਾ ਸਭ ਅਲੱਗ ਹੈ, ਪਾਰਟੀਆਂ ਸਭ ਅਲੱਗ ਹੈ, ਲੇਕਿਨ ਜੇ ਅਸੀਂ ਇਨਸਾਨ ਹੋਵਾਂਗੇ ਤੇ ਸਾਰੇ ਧਰਮਾਂ ਨੂੰ ਵੀ ਨਤਮਸਤਕ ਹੋ ਕੇ ਨਾਲ ਜੋੜ ਕੇ ਚਲਾ ਸਕਾਂਗੇ। ਜੇ ਅਸੀਂ ਇਨਸਾਨ ਹੀ ਹੈ ਨਹੀਂ ਤਾਂ ਕੁਛ ਨਹੀਂ ਕਰ ਸਕਾਂਗੇ। ਸਭ ਤੋਂ ਵੱਡਾ ਸਾਡਾ ਮੁੱਦਾ ਜਿਹੜਾ ਪਵਨ ਗੁਪਤਾ ਜੀ ਨੇ ਸੱਤ ਸੌ ਇਕਿਆਸੀ ਕਰੋੜ ਦਾ ਆਤੰਕਵਾਦੀ ਪੀੜਤ ਦਾ ਜਿਹੜਾ ਚੱਲ ਰਿਹਾ, ਜਿਹੜਾ ਕਿ ਸਰਕਾਰਾਂ ਦੇ ਕਈ ਵਾਰ ਗੁਹਾਰ ਲਗਾਈ ਗਈ ਹੈ। ਇਹ ਦੋ ਹਜ਼ਾਰ ਦੇ ਸੰਨ ਦੇ ਨੇੜੇ ਤੇੜੇ ਉਹਨਾਂ ਨੇ ਮੁਹਿੰਮ ਚੱਕੀ ਸੀ ਦੋ ਹਜ਼ਾਰ ਛੇ ਦੇ ਵਿੱਚ, ਔਰ ਕਈ ਲੰਬਾ ਦੌੜ ਦੇ ਵਿੱਚ ਉਹਨਾਂ ਨੇ ਬੜੀ ਵੱਡੀ ਜਿੱਤ ਹਾਸਲ ਕੀਤੀ ਸੀ, ਬਿੱਲ ਪਾਸ ਕਰਾ ਲਿਆ ਸੀਗਾ।
ਦੋ ਹਜ਼ਾਰ ਛੇ
ਲੇਕਿਨ ਬਿੱਲ ਪਾਸ ਕਰਾਉਣ ਤੋਂ ਬਾਅਦ ਸਰਕਾਰਾਂ ਆਈਆਂ ਜਾਂਦੀਆਂ ਰਹੀਆਂ, ਲੇਕਿਨ ਕਿਸੇ ਵੀ ਸਰਕਾਰ ਨੇ ਉਸ ਚੀਜ਼ ਨੂੰ ਪੂਰਨ ਨਹੀਂ ਕੀਤਾ। ਜਿਹਦੇ ਵਿੱਚ ਸਾਡੇ ਮਾਨਨੀय ਪਵਨ ਗੁਪਤਾ ਜੀ ਨੇ ਫਿਰ ਮੁੱਦਾ ਉਠਾਇਆ ਕਿ ਲੋਕ ਸਭਾ ਦੇ ਇਲੈਕਸ਼ਨ ਲੜ ਕੇ ਅਸੀਂ ਆਪ ਜਿੱਤਾਂਗੇ, ਜਿੱਤ ਕੇ ਅਸੀਂ ਪਬਲਿਕ ਦੀ ਸੇਵਾ ਕਰਾਂਗੇ ਔਰ ਜਿਹੜਾ ਬਿੱਲ ਸਾਡਾ ਪੈਂਡਿੰਗ ਉਹ ਪਾਸ ਕਰਾਵਾਂਗੇ।
ਸਰ, ਜਿੱਦਾਂ ਬਹੁਤ ਸਾਰੀਆਂ ਪਾਰਟੀਆਂ ਨੇ ਜਦੋਂ ਖੜਦੀਆਂ ਨੇ, ਉਹ ਬਹੁਤ ਸਾਰੇ ਮੁੱਦੇ ਲੈ ਕੇ ਜਾਂਦੀਆਂ ਨੇ, ਮੁੱਦੇ ਲੈ ਕੇ ਖੜਦੀਆਂ ਨੇ ਵੀ ਆਹ ਮੁੱਦਿਆਂ ਤੇ ਅਸੀਂ ਅੱਜ ਇਲੈਕਸ਼ਨ ਲੜ ਰਹੇ ਹਾਂ, ਆਹ ਮੁੱਦੇ ਲੋਕਾਂ ਦੇ ਲਈ ਜਿਹੜੇ ਨਹੀਂ ਲੋਕਾਂ ਨੇ ਸਰਕਾਰਾਂ ਨੇ ਪੂਰੇ ਕੀਤੇ। ਤੁਸੀਂ ਕਿਹੜੇ ਮੁੱਦੇ ਲੈ ਕੇ ਚੱਲੇ?
ਸਾਡਾ ਸਭ ਤੋਂ ਵੱਡਾ ਪਹਿਲਾ ਮੁੱਦਾ ਜੀ ਨਸ਼ਾ ਮੁਕਤ, ਜਿਹੜਾ ਸਭ ਤੋਂ ਵੱਡੇ ਪਰਿਵਾਰਾਂ ਨੂੰ ਬਚਾਉਂਦਾ। ਜੇ ਨਸ਼ਾ ਮੁਕਤ ਹੋਊਗਾ ਉਹ ਵਿੱਦਿਆ ਵੱਲ ਤੁਰੂਗਾ, ਜੇ ਵਿੱਦਿਆ ਦਾ ਨਸ਼ਾ ਉਹਨੂੰ ਲੱਗ ਜੂਗਾ ਉਹ ਤਾਂ ਆਪਣੀ ਹੈਲਥ ਨੂੰ ਸਟਰੋਂਗ ਕਰੂਗਾ, ਜਿਹਦੇ ਨਾਲ ਸਾਡਾ ਸਮਾਜ ਸਟਰੋਂਗ ਹੋਊਗਾ, ਪਰਿਵਾਰ ਸਟਰੋਂਗ ਹੋਊਗੇ। ਜਿਹੜੇ ਅਸੀਂ ਬੱਚੇ ਬਾਹਰ ਭੇਜਦੇ ਹਾਂ, ਸਾਨੂੰ ਬਾਹਰ ਭੇਜਣ ਦੀ ਬਜਾਏ ਆਪਣਾ ਪੰਜਾਬ ਰੋਜ਼ਗਾਰ ਰੋਜ਼ਗਾਰ ਵਾਲਾ ਇੱਕ ਸਟੇਟ ਬਣ ਜੂਗਾ, ਜਿਹਦੇ ਨਾਲ ਅਸੀਂ ਅੱਗੇ ਵੱਧ ਸਕਾਂਗੇ।
ਰੁਜ਼ਗਾਰ।
ਠੀਕ ਹੈ ਜੀ। ਠੀਕ ਹੈ
ਸ਼ਰਮਾ, ਮੈਂ ਰਾਸ਼ਟਰੀ ਮਹਾਮੰਤਰੀ ਪ੍ਰਭਾਰੀ ਪੰਜਾਬ ਔਰ ਰਾਜਸਥਾਨ, ਸ਼ਿਵ ਸੈਨਾ ਹਿੰਦੁਸਤਾਨ।
ਸਰ, ਅੱਜ ਅੱਜ ਜਿਹੜੀ ਕਿ ਅੱਜ ਦੇਖ ਸਕਦੇ ਹੋ, ਅੱਜ ਤੁਸੀਂ ਕਾਗਜ਼ ਭਰਨ ਵਾਸਤੇ ਆਏ ਹੋ, ਅੱਜ ਸ਼ਿਵ ਸੈਨਾ ਜਿਹੜੇ ਰਾਸ਼ਟਰੀ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਉਹ ਸ਼ਿਵ ਸੈਨਾ ਹਿੰਦੁਸਤਾਨ ਲੋਕ ਸਭਾ ਉਮੀਦਵਾਰ ਸਾਡੇ ਦਵਿੰਦਰ ਬਗੜੀਆ ਜੀ ਨੂੰ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਦਾ ਰਾਜਨੀਤਿਕ ਵਿੰਗ ਹੈ ਹਿੰਦੁਸਤਾਨ ਸ਼ਕਤੀ ਸੈਨਾ, ਉਥੋਂ ਟਿਕਟ ਮਿਲੀ ਹੈ ਮਾਨਨੀय ਸਾਡੇ ਪਾਰਟੀ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਗੁਪਤਾ ਜੀ ਵੱਲੋਂ। ਔਰ ਅਸੀਂ ਅੱਜ ਹੀ ਪਹਿਲੀ ਵਾਰ ਇਲੈਕਸ਼ਨ ਨਹੀਂ ਲੜਨ ਜਾ ਰਹੇ, ਪਹਿਲਾਂ ਵੀ ਅਸੀਂ ਇਲੈਕਸ਼ਨ ਲੜਦੇ ਹਾਂ। ਸਾਡੀਆਂ ਜਿਹੜੀਆਂ ਮੇਨ ਪ੍ਰਾਇੋਰਟੀਆਂ ਤੁਸੀਂ ਤੁਹਾਨੂੰ ਦੱਸ ਚੁੱਕੇ ਸੰਜੀਵ ਜੀ। ਔਰ ਸ਼ਿਵ ਸੈਨਾ ਹਿੰਦੁਸਤਾਨ ਦਾ ਜਿਹੜਾ ਮੁੱਖ ਮੁੱਦਾ ਹੈ ਇਹ ਆਤੰਕਵਾਦ ਪੀੜਤਾਂ ਨੂੰ ਨਿਆਂ ਦਿਵਾਉਣਾ, ਹਿੰਦੂ ਮੰਦਰ ਐਕਟ ਦੀ ਅਸੀਂ ਗੱਲ ਕਰਦੇ ਹਾਂ ਕਿਉਂਕਿ ਸਾਡੇ ਸਮਾਜ ਦਾ ਜਿਹੜਾ ਭਲਾ ਹੋ ਸਕੇ, ਜਿਹੜਾ ਸਾਡਾ ਸਮਾਜ ਅੱਜ ਦੀ ਡੇਟ ਦੇ ਵਿੱਚ ਅਗਰ ਪਿਛੜਿਆ ਹੋਇਆ ਵਾ, ਅਗਰ ਐਸ ਜੀ ਪੀ ਸੀ ਤੌਰ 'ਤੇ ਹਿੰਦੂ ਮੰਦਰ ਐਕਟ ਬਣਦਾ ਤੇ ਉਹਦੇ ਵਿੱਚ ਅਸੀਂ ਆਪਣੇ ਸਮਾਜ ਦੀ ਸਭ ਦੀ ਅਸੀਂ ਮਦਦ ਕਰ ਸਕਦੇ ਹਾਂ। ਅਸੀਂ ਆਪਣੇ ਕੋਈ ਡੈਂਟਲ ਕਾਲਜ ਜਾਂ ਕੋਈ ਹੋਰ ਕਾਲਜਸ ਆ, ਹੋਰ ਅਸੀਂ ਸਿੱਖਿਅਕ ਅਦਾਰੇ ਜਿਹੜੇ ਅਸੀਂ ਲੈ ਸਕਦੇ ਹਾਂ। ਕੁਝ ਕਹਿ ਦਿੰਦੇ ਆ ਕਿ ਵੀ ਅਗਰ ਕੋਈ ਐਮ ਐਲ ਏ ਜਾਂ ਐਮ ਪੀ ਕੋਈ ਵੱਡਾ ਕੋਈ ਧਨਾਢ ਵਿਅਕਤੀ ਕੋਈ ਇੱਕ ਪਿੰਡ ਗੋਦ ਲੈ ਲਵੇ, ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਮੰਦਰ ਹੈ, ਬੜੇ ਧਨਾਢ ਮੰਦਰ ਹੈ, ਵੱਡੇ ਵੱਡੇ ਮੰਦਰ ਹੈ, ਅਗਰ ਉਹ ਮੰਦਰ ਦੀ ਉਹਨਾਂ ਦਾ ਮੰਦਰ ਦਾ ਜਿਹੜਾ ਦੇਖ ਰੇਖ ਹੈ ਸਾਡੇ ਹੱਥਾਂ 'ਚ ਆ ਜਾਵੇ, ਸਮਾਜ ਦੇ ਹੱਥਾਂ 'ਚ ਆ ਜਾਵੇ, ਤੇ ਅਸੀਂ ਸੌ ਸੌ ਪਿੰਡ ਗੋਦ ਲੈ ਕੇ ਉਹਨਾਂ ਦੀ ਅਸੀਂ ਕਾਇਆਕਲਪ ਕਰ ਸਕ ਕਰਨ ਦੀ ਹਿੰਮਤ ਰੱਖਦੇ ਹਾਂ। ਸਾਡਾ ਕਹਿਣ ਦਾ ਮਕਸਦ ਇਹ ਹੈ ਕਿ ਅਗਰ ਹਿੰਦੂ ਮੰਦਰ ਐਕਟ ਬਣਦਾ, ਉਸ ਦੇ ਵਿੱਚ ਸਮਾਜ ਦਾ ਸਾਡੇ ਭਲਾ ਹੋ ਸਕਦਾ ਤੇ ਉਸ ਦੇ ਨਾਲ ਹੀ ਜਿਹੜੇ ਕਈ ਕੁਰੀਤੀਆਂ ਜਿਹੜੀਆਂ ਸਮਾਜ ਤੋਂ ਦੂਰ ਕੀਤੀਆਂ ਜਾ ਸਕਦੀਆਂ।
ਜੀ ਦੇਨ ਹਾਂਜੀ, ਇਸ ਦਾ ਕੀ ਕਹਿਣਾ?
ਜੀ ਜੀ ਸਰ, ਮੈਂ ਸੰਜੀਵ ਦੇ ਕਾਰਜਕਾਰਨੀ ਅਧਿਅਕਸ਼ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਤੋਂ। ਜਿਵੇਂ ਕਿ ਬਾਕੀ ਸਾਰੀਆਂ ਪਾਰਟੀਆਂ ਨੇ ਆਪਣੇ ਨੁਮਾਇੰਦੇ ਖੜ੍ਹੇ ਕੀਤੇ ਆ ਲੋਕ ਸਭਾ ਇਲੈਕਸ਼ਨ ਲਈ, ਉੱਦਾਂ ਹੀ ਅਸੀਂ ਵੀ ਆਪਣੇ ਕੈਂਡੀਡੇਟ ਜਿਹੜੇ ਆ ਦਵਿੰਦਰ ਬਗਰੀਆ ਜੀ ਲੁਧਿਆਣਾ ਤੋਂ, ਅਤੇ ਪੰਜਾਬ 'ਚ ਅਸੀਂ ਅੱਠ ਅਤੇ ਪੂਰੇ ਇੰਡੀਆ ਦੇ ਵਿੱਚ ਅਸੀਂ ਪੰਜਾਹ ਕੈਂਡੀਡੇਟ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਖੜ੍ਹੇ ਕੀਤੇ ਆ। ਸੋ ਜਿਹੜੇ ਮੁੱਦੇ, ਜਿਹੜੀ ਆਵਾਜ਼ ਪੰਜਾਬ ਦੀ ਜਾਂ ਲੁਧਿਆਣਾ ਦੀ ਖਾਸ ਕਰਕੇ, ਕਿਉਂਕਿ ਅਸੀਂ ਅੱਜ ਲੁਧਿਆਣਾ ਦੀ ਧਰਤੀ 'ਤੇ ਖੜ੍ਹੇ ਹਾਂ, ਲੁਧਿਆਣਾ ਦੀ ਖਾਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਕੋਲ ਬੜਾ ਹੀ ਵੱਡਾ ਜਿਹੜਾ ਕੋਹੜ ਆ, ਕਿਸੇ ਵੀ ਸਰਕਾਰ ਨੇ ਨਹੀਂ ਕੱਢਿਆ, ਉਹ ਬੁੱਢੇ ਨਾਲੇ ਦਾ ਵਾ। ਫਿਰ ਦੇਖੋ ਕਿੰਨੀਆਂ ਸਰਕਾਰਾਂ ਆਈਆਂ ਜਿਹੜੀਆਂ ਕਹਿੰਦੇ ਅਸੀਂ ਅਸੀਂ ਆਮ ਪਬਲਿਕ ਦੀ, ਆਮ ਦੀ ਸਰਕਾਰ ਆ, ਅੱਜ ਤੱਕ ਕੋਈ ਵੀ ਇੱਥੇ ਪੀ ਜੀ ਆਈ ਵਰਗਾ ਹੋਸਪਿਟਲ ਨਹੀਂ ਲਿਆ ਸਕੇ, ਜੋ ਕਿ ਬਹੁਤ ਵੱਡਾ ਮੁੱਦਾ। ਲੁਧਿਆਣਾ ਇੱਕ ਮੈਟਰੋ ਸਿਟੀ ਹੈ ਜਿਹੜਾ ਬਹੁਤ ਹੈ। ਫਿਰ ਤੁਸੀਂ ਟ੍ਰੈਫਿਕ ਬਹੁਤ ਹੈ ਇੱਥੇ, ਪੋਲੂਸ਼ਨ ਦੀ ਬਹੁਤ ਪ੍ਰੋਬਲਮ ਹੈ, ਡਾਈਂਗਾਂ ਦੀ ਜਿਹੜੀ ਇੰਡਸਟਰੀ ਦੀ ਉਹਦੀ ਬਹੁਤ ਪ੍ਰੋਬਲਮ ਹੈ। ਸੋ ਇਹ ਸਾਰੇ ਮੁੱਦੇ ਜਿਹੜੇ ਆ, ਜੇ ਸਾਡੇ ਦਵਿੰਦਰ ਬਗਰੀਆ ਜਿਹਨੂੰ ਲੋਕ ਆਸ਼ੀਰਵਾਦ ਦਿੰਦੇ ਆ ਤੇ ਇਹ ਲੋਕ ਸਭਾ ਵਿੱਚ ਆਪਣੀ ਆਵਾਜ਼ ਬੁਲੰਦ ਕਰਨਗੇ। ਪਾਰਟੀ ਇਹ ਸਿਧਾਂਤ ਦੇ ਉੱਤੇ ਚੱਲ ਰਹੀ ਹੈ, ਲੋਕਾਂ ਦੀ ਆਵਾਜ਼ ਬਣ ਕੇ ਪਾਰਟੀ ਸ਼ਿਵ ਸੈਨਾ ਹਿੰਦੁਸਤਾਨ ਜਿਹੜੀ ਹੈ ਉਹ ਲੋਕ ਸਭਾ 'ਚ ਆਏਗੀ।
ਸਰ, ਜਿੱਦਾਂ ਕਿ ਸ਼ਿਵ ਸੈਨਾ ਦੀ ਤੁਸੀਂ ਗੱਲ ਕੀਤੀ ਹੈ, ਬਹੁਤ ਸਾਰੇ ਜੇ ਸ਼ਿਵ ਸੈਨਾ ਦੇ ਜਿਵੇਂ ਗਊਸ਼ਾਲਾ ਵੀ ਤਕਰੀਬਨ ਆਪਾਂ ਗਊ ਦੀ ਆਪਾਂ ਮੇਨ ਉਹ ਗਊ ਦੇ ਮੁੱਦੇ ਨਾਲ ਲੈ ਕੇ ਚੱਲਦੇ ਹਾਂ, ਗਊਆਂ ਅੱਜ ਵੀ ਸੜਕਾਂ ਤੇ ਰੁਲਦੀਆਂ ਪਈਆਂ ਨੇ, ਇਹ ਤੁਸੀਂ ਇਹਨਾਂ ਮੁੱਦੇ ਨੂੰ ਲੈ ਕੇ ਚੱਲੋਗੇ?
ਬਿਲਕੁਲ ਜੀ, ਦੇਖੋ ਜੇ ਸਾਡੀ ਸਰਕਾਰ ਆਂਦੀ ਹੈ ਤੇ ਕਾਊ ਸੈਸ ਜਿਹੜਾ ਸਰਕਾਰ ਲੈ ਰਹੀ ਆ ਉਹ ਕਿਉਂ ਨਹੀਂ ਦੇ ਰਹੀ ਗਊਸ਼ਾਲਾ ਨੂੰ? ਜੇ ਜੇ ਬਾਦਲ ਸਰਕਾਰ ਸੀ, ਉਹਨਾਂ ਨੇ ਪੱਚੀ ਪੱਚੀ ਏਕੜ 'ਚ ਗਊਸ਼ਾਲਾ ਬਣਾਈਆਂ ਸੀਗੀਆਂ, ਅੱਜ ਵੀ ਕਈ ਜਗ੍ਹਾ ਬਣੀਆਂ ਹੋਈਆਂ ਵਾ, ਬਟ ਲੁਧਿਆਣਾ ਤੋਂ ਬਾਹਰ ਬਣਾ ਦਿੱਤੀਆਂ ਗਈਆਂ, ਮਾਛੀਵਾੜੇ ਬਣਾ ਦਿੱਤੀ ਗਈ, ਕੋਈ ਕਿੱਧਰ ਬਣਾ ਦਿੱਤੀ ਗਈ। ਸੋ ਜਿਹੜੀ ਗਾਵਾਂ ਵਾ, ਤੁਸੀਂ ਦੇਖਿਆ ਹੋਊਗਾ ਆਵਾਰਾ ਪਸ਼ੂਆਂ ਨਾਲ ਕਿੰਨੇ ਐਕਸੀਡੈਂਟ ਹੁੰਦੇ ਆ, ਕਿੰਨੇ ਰੋਜ਼ਮੱਰਾ ਦੇ ਲੋਕਾਂ ਨੂੰ ਜਿਹੜੀ ਆ ਉਹ ਭੋਗਣਾ ਪੈਂਦਾ ਵਾ ਸੰਤਾਪ ਕਿ ਯਾਰ ਜਿਹੜਾ ਦੋ ਦੋ ਪਸ਼ੂ ਜਿਹੜਾ ਵਾ ਦੁੱਧ ਦਿੰਦਾ ਹੁੰਦਾ ਵਾ, ਉਦੋਂ ਤੱਕ ਤਾਂ ਉਹ ਆਪ ਵਪਾਰ ਕਰਦੇ ਆ, ਉਹਦਾ ਦੁੱਧ ਵੇਚ ਕੇ ਪੈਸਾ ਕਮਾਉਂਦੇ। ਜਦੋਂ ਨਹੀਂ ਹੁੰਦਾ ਪਸ਼ੂ ਦੁੱਧ ਦੇ ਦੇ ਨਹੀਂ ਹੁੰਦਾ, ਉਦੋਂ ਆ ਕੇ ਸ਼ਹਿਰ ਵਿੱਚ ਛੱਡ ਜਾਂਦੇ ਆ ਡੈਰੀਆਂ ਵਾਲੇ। ਸੋ ਇਹਦੇ ਉੱਤੇ ਕੋਈ ਨਾ ਕੋਈ ਕਾਨੂੰਨ ਬਣਾਇਆ ਜਾਏਗਾ, ਜਿਵੇਂ ਕਿ ਬਾਦਲ ਸਰਕਾਰ ਨੇ ਇੱਕ ਗਊ ਕਮਿਸ਼ਨ ਬਣਾਇਆ ਸੀਗਾ। ਅਸੀਂ ਅੱਜ ਵੀ ਪੰਜਾਬ ਸਰਕਾਰ ਕੋਲ ਵੀ ਇਹ ਮੰਗ ਕਰਾਂਗੇ, ਜੇ ਲੋਕ ਸਭਾ ਸਾਡੇ ਕੈਂਡੀਡੇਟ ਨੂੰ ਜਾਂ ਸਾਡੀ ਪਾਰਟੀ ਨੂੰ ਕਿਤੇ ਕੋਈ ਮਜ਼ਬੂਤੀ ਮਿਲਦੀ ਆ, ਕੋਈ ਵੀ ਬੰਦਾ ਜਾਂਦਾ ਤੇ ਇਹ ਪਹਿਲ ਦੇ ਆਧਾਰ ਤੇ ਗੱਲ ਰੱਖੀ ਜਾਏਗੀ।
ਸਰ, ਜਿੱਦਾਂ ਲੱਗਦਾ ਜਿਹੜੇ ਗਊਸ਼ਾਲਾ ਜਿੰਨੀਆਂ ਬਣੀਆਂ ਨੇ, ਉਹ ਕਹਿੰਦੇ ਨੇ ਵੀ ਜਿਹੜੀ ਗਊਆਂ ਨੇ ਜਿਹੜੀਆਂ ਬਾਹਰ ਅਵਾਰਾ ਨੇ, ਵੀ ਉਹ ਦੇਸੀ ਗਊਆਂ ਜਾਂ ਉਹ ਉਹ ਸਾਡੇ ਵੀ ਇਸ ਧਰਮ ਦੇ ਮੁਤਾਬਕ ਨਹੀਂ ਹੈਗੀਆਂ।
ਨਹੀਂ, ਇੱਦਾਂ ਕੁਛ ਨਹੀਂ ਹੁੰਦਾ ਹੁੰਦਾ। ਧਰਮ ਦੇ ਮੁਤਾਬਕ ਕੀ ਨਹੀਂ ਹੁੰਦਾ ਹੁੰਦਾ? ਧਰਮ ਦੇ ਮੁਤਾਬਕ ਕੋਈ ਕਿਵੇਂ ਕਹੇ, ਕੋਈ ਕਿਸੇ ਨੂੰ ਕਿੱਦਾਂ ਗਰੰਟੀ ਦੇ ਸਕਦਾ ਕਿ ਦੇਸੀ ਰੱਖਣੀ ਆ?
ਜੀਵ ਤਾਂ ਜੀਵ ਹੈ।
ਜੀਵ ਤਾਂ ਜੀਵ ਆ, ਹੱਤਿਆ ਤਾਂ ਹੱਤਿਆ ਵਾ। ਤੁਸੀਂ ਕਿਸੇ ਨੂੰ ਗਰੰਟੀ ਕਿਵੇਂ ਦੇ ਸਕਦੇ ਹੋ? ਇਹੀ ਜਿਹੜਾ ਸਟੰਟਬਾਜ਼ੀ ਆ ਕੁਛ ਹਿੰਦੂ ਸਮਾਜ ਵਿੱਚ ਗਲਤ ਕਰ ਰਹੇ ਆ ਲੋਕ। ਜੇ ਕੋਈ ਇੱਥੇ ਕੋਈ ਕਤਲਗਾਰਦ ਹੁੰਦੀ ਆ, ਕੋਈ ਮੁਰਗੇ ਦੇ ਉੱਤੇ ਕੋਈ ਕਤਲ ਹੁੰਦਾ ਵਾ, ਉਹਦੇ ਉੱਤੇ ਆ ਜਾਂਦੇ ਐਨੀਮਲ ਐਕਟ ਵਾਲੇ ਜੀ, ਸਾਡਾ ਜੀ ਅਸੀਂ ਐਨੀਮਲ ਪਿਆਰ ਕਰਨ ਵਾਲੇ ਆ, ਲਵਰ ਆ ਜਾਂਦੇ ਆ ਜੀ, ਇਹ ਨਹੀਂ। ਤੇ ਗਊ ਨੂੰ ਤੁਸੀਂ ਇਹ ਦੱਸ ਰਹੇ ਆ ਕਿ ਦੇਸੀ ਨਹੀਂ ਆ, ਇਹ ਫਾਰਮੀ ਆ, ਇਹ ਦੂਜੀ ਆ। ਸੋ ਇਹ ਜਿਹੜੀਆਂ ਪਾਲਿਸੀਆਂ ਇਹ ਗਲਤ ਆ। ਸ਼ਿਵ ਸੈਨਾ ਹਿੰਦੁਸਤਾਨ ਇਹਦੇ ਨਾਲ ਨਹੀਂ ਚੱਲਦੀ। ਸ਼ਿਵ ਸੈਨਾ ਹਿੰਦੁਸਤਾਨ ਲਈ ਗਊ ਮੀਨਸ ਗਊ ਆ, ਉਹ ਕੋਈ ਵੀ ਹੋਵੇ।